ਜੈ ਰਾਜਾ ਸਾਹਿਬ ਜੀ ਦੀ ਸਾਰੀਆਂ ਸੰਗਤਾਂ ਨੂੰ। ਸੋ ਅੱਜ ਫਿਰ ਇੱਕ ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਸੋ ਇਸ ਬਲੌਗ ਦੇ ਵਿੱਚ ਤੁਹਾਨੂੰ ਰਾਜਾ ਸਾਹਿਬ ਜੀ ਦੇ ਦਰਬਾਰ ਦੇ ਦਰਸ਼ਨ ਕਰਾਵਾਂਗੇ ਤੇ ਨਾਲ ਦੀ ਨਾਲ ਹੀ ਰਾਜਾ ਸਾਹਿਬ ਜੀ ਦੇ ਦਰਬਾਰ ਦੀ ਲੋਕੇਸ਼ਨ ਹੈ, ਜੋ ਜੋ ਰਾਸਤਾ ਹੈ, ਉਸ ਦੀ ਵੀ ਜਾਣਕਾਰੀ ਇਸ ਬਲੌਗ ਦੇ ਵਿੱਚ ਦਿੱਤੀ ਜਾਵੇਗੀ। ਸੋ ਪਿਛਲੇ ਬਲੌਗ ਦੇ ਵਿੱਚ ਬਹੁਤ ਸਾਰੀ ਸੰਗਤਾਂ ਦੇ ਕਮੈਂਟ ਆ ਰਹੇ ਸੀ ਕਿ ਰਾਜਾ ਸਾਹਿਬ ਜੀ ਦੇ ਦਰਬਾਰ ਦੇ ਜੋ ਕਿ ਲੋਕੇਸ਼ਨ ਹੈ ਉਸ ਦੇ ਬਾਰੇ ਸਾਨੂੰ ਦੱਸੋ, ਇਹ ਦਰਬਾਰ ਕਿੱਥੇ ਪੈਂਦਾ ਹੈ। ਸੋ ਆਓ ਤੁਹਾਨੂੰ ਇਸ ਬਲੌਗ ਦੇ ਵਿੱਚ ਕਰਵਾਉਂਦੇ ਹਾਂ ਰਾਜਾ ਸਾਹਿਬ ਦੇ ਦਰਬਾਰ ਦੇ ਦਰਸ਼ਨ। ਸੋ ਦੱਸਦੇ ਹਾਂ ਤੁਹਾਨੂੰ ਰਾਜਾ ਸਾਹਿਬ ਜੀ ਦੇ ਦਰਬਾਰ ਦੀ ਲੋਕੇਸ਼ਨ। ਸੋ ਆਓ ਮਿਲਦੇ ਹਾਂ ਰਾਜਾ ਸਾਹਿਬ ਜੀ ਦੇ ਦਰਬਾਰ ਤੇ।
ਹਾਂਜੀ ਸੰਗਤ ਜੀ, ਸਾਰਿਆਂ ਨੂੰ ਜੈ ਰਾਜਾ ਸਾਹਿਬ ਜੀ ਦੀ। ਅਸੀਂ ਪਹੁੰਚ ਗਏ ਹਾਂ ਬੰਗਿਆਂ ਸ਼ਹਿਰ, ਜੋ ਕਿ ਨਵਾਂ ਸ਼ਹਿਰ ਅਤੇ ਫਗਵਾੜੇ ਦੇ ਵਿਚਕਾਰ ਪੈਂਦਾ ਹੈ। ਸੋ ਤੁਸੀਂ ਇੱਥੇ ਆ ਕੇ ਹਰ ਇੱਕ ਕਿਸੇ ਨੂੰ ਵੀ ਪੁੱਛ ਸਕਦੇ ਹੋ ਕਿ ਰਾਜਾ ਸਾਹਿਬ ਜੀ ਦੇ ਦਰਬਾਰ 'ਤੇ ਜਾਣਾ ਹੈ। ਤੁਹਾਨੂੰ ਹਰ ਇੱਕ ਇਨਸਾਨ ਜੋ ਕਿ ਰਾਜਾ ਸਾਹਿਬ ਜੀ ਦੇ ਦਰਬਾਰ ਦਾ ਰਾਸਤਾ ਹੈ ਉਹ ਦੱਸੂਗਾ। ਸੋ ਬੱਚਾ ਬੱਚਾ ਰਾਜਾ ਸਾਹਿਬ ਜੀ ਦੇ ਦਰਬਾਰ ਦੇ ਬਾਰੇ ਜਾਣਦਾ ਹੈ, ਜੋ ਕਿ ਬੰਗਿਆਂ ਸ਼ਹਿਰ ਦੇ ਵਿੱਚ ਤੁਸੀਂ ਆ ਕੇ ਕਿਸੇ ਨੂੰ ਵੀ ਪੁੱਛ ਸਕਦੇ ਹੋ ਕਿ ਅਸੀਂ ਰਾਜਾ ਸਾਹਿਬ ਜੀ ਦੇ ਦਰਬਾਰ 'ਤੇ ਜਾਣਾ ਹੈ। ਸੋ ਤੁਸੀਂ ਇੱਥੋਂ ਪੁੱਛ ਕੇ ਅੱਗੇ ਜਾ ਸਕਦੇ ਹੋ। ਸੋ ਹੋਰ ਵੀ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਲੋਕੇਸ਼ਨ।
ਸੋ ਹਾਂਜੀ ਸੰਗਤ ਜੀ, ਇਹ ਰਾਜਾ ਸਾਹਿਬ ਜੀ ਦਰਬਾਰ ਨੂੰ ਰਸਤਾ ਜਾਂਦਾ ਹੈ ਕਿ ਜੋ ਮੁਕੰਦਪੁਰ ਰੋਡ ਦੇ ਉੱਤੇ ਪੈਂਦਾ ਹੈ। ਆਹ ਚੌਰਸਤਾ ਹੈ ਜੋ ਕਿ ਰਾਜਾ ਸਾਹਿਬ ਜੀ ਦਰਬਾਰ ਨੂੰ ਉੱਥੋਂ ਜਾਂਦਾ ਹੈ ਵਿੱਚ ਦੀ। ਸੋ ਆਹ ਰੋਡ ਹੈ ਜੀ, ਇੱਧਰੋਂ ਆਪਣੇ ਫਿਲੌਰ ਵੱਲੋਂ ਆਉਂਦਾ ਹੈਗਾ ਜੀ। ਜਿਹੜੀ ਸੰਗਤ ਨੇ ਮਤਲਬ ਇੱਧਰੋਂ ਫਿਲੌਰ ਵੱਲੋਂ ਆਉਣਾ ਹੈ, ਸਾਹਮਣੇ ਸਿੱਧੇ ਆਉਣਾ ਉੱਧਰੋਂ, ਅਤੇ ਜਿਹੜੀ ਸੰਗਤ ਇੱਧਰੋਂ ਆਉਂਦੀ ਆਪਣੇ ਫਗਵਾੜੇ ਤੋਂ ਜਾਂ ਆਪਣੇ ਨਵੇਂ ਸ਼ਹਿਰ ਤੋਂ ਜਾਂ ਇੱਧਰੋਂ ਹੋਰ ਵੀ ਕਿਤੇ ਅੰਮ੍ਰਿਤਸਰ ਤੋਂ, ਸੋ ਸੰਗਤ ਸਾਰੀ ਇੱਧਰ ਦੀ ਆਏਗੀ। ਇਹ ਬੰਗਿਆਂ ਤੋਂ ਰੋਡ ਆਉਂਦਾ ਹੈ ਜੀ ਇੱਧਰੋਂ। ਤੁਸੀਂ ਦੇਖ ਸਕਦੇ ਇੱਥੇ ਨਾਲ ਹੀ ਨੌ ਗੱਜਾ ਪੀਰ ਜੀ ਦੀ ਦਰਗਾਹ ਹੈ, ਜਿਸ 'ਤੇ ਤੁਸੀਂ ਦੇਖ ਕੇ ਇੱਧਰੋਂ ਆ ਸਕਦੇ ਹੋ, ਇਸ਼ਾਰਾ ਹੈ ਜੀ। ਸੋ ਇੱਧਰ ਆਉਂਦਾ ਹੈਗਾ ਰਾਜਾ ਸਾਹਿਬ ਜੀ ਦੇ ਦਰਬਾਰ ਨੂੰ ਰਸਤਾ ਜੀ, ਉਹ ਦਿਖ ਰਿਹਾ, ਤੁਸੀਂ ਕਰੋ ਦਰਸ਼ਨ।
ਕਰੋ ਦਰਸ਼ਨ ਰਾਜਾ ਸਾਹਿਬ ਜੀ ਦੇ ਦਰਬਾਰ ਦੇ। ਅਸੀਂ ਪਹੁੰਚ ਗਏ ਹਾਂ। ਸੋ ਰਾਜਾ ਬਲੀ ਸੱਚੀ ਸਰਕਾਰ ਸਭ 'ਤੇ ਮਿਹਰ ਭਰਿਆ ਹੱਥ ਰੱਖਣ। ਰਾਜਾ ਬਲੀ ਜੀ ਕਰੋ ਜੀ ਭਲੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਲਦੀ ਜਲਦੀ, ਤਾਂ ਜੋ ਹਰ ਇੱਕ ਸੰਗਤ ਰਾਜਾ ਸਾਹਿਬ ਜੀ ਦੇ ਦਰਬਾਰ ਨੂੰ ਆਉਣ ਵਾਲੀ ਹੈ, ਜੋ ਕਿ ਲੋਕੇਸ਼ਨ ਦੇ ਹਿਸਾਬ ਦੇ ਨਾਲ ਰਾਜਾ ਸਾਹਿਬ ਜੀ ਦੇ ਦਰਬਾਰ 'ਤੇ ਪਹੁੰਚ ਸਕੇ।
ਹਾਂਜੀ ਸੰਗਤ ਜੀ, ਸਾਰਿਆਂ ਨੂੰ ਜੈ ਰਾਜਾ ਸਾਹਿਬ ਜੀ ਦੀ। ਸੋ ਅੱਜ ਦੇ ਬਲੌਗ ਵਿੱਚ ਮੈਂ ਤੁਹਾਨੂੰ ਲੋਕੇਸ਼ਨ ਦੇ ਬਾਰੇ ਦੱਸਿਆ ਸੀਗਾ, ਜੋ ਕਿ ਰਾਜਾ ਸਾਹਿਬ ਜੀ ਦੇ ਦਰਬਾਰ 'ਤੇ ਮੈਂ ਜਾ ਕੇ ਤੁਹਾਨੂੰ ਦੱਸਾਂਗਾ ਤੇ ਮੈਂ ਰਾਜਾ ਸਾਹਿਬ ਦੀ ਦਰਬਾਰ 'ਤੇ ਪਹੁੰਚ ਚੁੱਕਿਆ ਹਾਂ। ਸੋ ਤੁਸੀਂ ਕਰ ਸਕਦੇ ਦਰਸ਼ਨ ਰਾਜਾ ਸਾਹਿਬ ਜੀ ਦੇ ਦਰਬਾਰ 'ਤੇ। ਇਸ ਟਾਈਮ ਮੈਂ ਰਾਜਾ ਸਾਹਿਬ ਜੀ ਦੇ ਦਰਬਾਰ 'ਤੇ ਪਹੁੰਚ ਗਿਆ ਹਾਂ ਜੀ। ਸੋ ਕਰੋ ਦਰਸ਼ਨ ਸਾਰੀ ਹੀ ਸੰਗਤ, ਕਮੈਂਟਾਂ ਦੇ ਵਿੱਚ ਜੈ ਰਾਜਾ ਸਾਹਿਬ ਜੀ ਦੀ ਲਿਖ ਕੇ ਆਪਣੀ ਹਾਜ਼ਰੀ ਲਗਵਾਓ ਜੀ। ਰਾਜਾ ਸਾਹਿਬ ਸੱਚੀ ਸਰਕਾਰ ਸਭ ਤੇ ਮਿਹਰ ਭਰਿਆ ਹੱਥ ਰੱਖਣ, ਸਭਨਾਂ ਨੂੰ ਚੜ੍ਹਦੀ ਕਲਾ ਰੱਖਣ। ਰਾਜਾ ਬਲੀ ਸੱਚੀ ਸਰਕਾਰ, ਰਾਜਾ ਬਲੀ ਕਰੋ ਜੀ ਭਲੀ। ਜੈ ਰਾਜਾ ਸਾਹਿਬ ਜੀ ਦੀ। ਬਹੁਤ ਸਾਰੀਆਂ ਸੰਗਤਾਂ ਦੇ ਪਿਛਲੇ ਵੀਡੀਓ ਦੇ ਵਿੱਚ ਕਮੈਂਟ ਆਏ ਸੀਗੇ ਤੇ ਉਸ ਦੇ ਰਿਲੇਟਿਵ ਫਿਰ ਮੈਂ ਇਸ ਵੀਡੀਓ ਇਹ ਬਲੌਗ ਬਣਾ ਰਿਹਾ, ਜੋ ਕਿ ਲੋਕੇਸ਼ਨ ਦੇ ਰਿਲੇਟਿਵ ਆ। ਸੋ ਰਾਜਾ ਸਾਹਿਬ ਜੀ ਦਾ ਦਰਬਾਰ ਜੋ ਕਿ ਨਵਾਂ ਸ਼ਹਿਰ ਦੇ ਵਿੱਚ ਪੈਂਦਾ ਹੈ, ਨਜ਼ਦੀਕ ਬੰਗਿਆਂ ਦੇ ਕੋਲ, ਨਜ਼ਦੀਕ ਬੰਗਿਆਂ ਦੇ ਕੋਲ ਪੈਂਦਾ ਹੈ। ਇਹ ਰਾਜਾ ਸਾਹਿਬ ਜੀ ਦਾ ਮਜ਼ਾਰਾ ਹੈ, ਜੋ ਕਿ ਤੁਸੀਂ ਬੰਗੀ ਆ ਕੇ, ਬੰਗਿਆਂ ਸ਼ਹਿਰ ਹੈ, ਉਸ 'ਤੇ ਉਸ ਜਗ੍ਹਾ ਆ ਕੇ ਕਿਸੇ ਨੂੰ ਵੀ ਪੁੱਛ ਸਕਦੇ ਹੈ ਰਾਜਾ ਸਾਹਿਬ ਜੀ ਦੇ ਦਰਬਾਰ 'ਤੇ ਜਾਣਾ ਹੈ। ਸੋ ਤੁਸੀਂ ਫਗਵਾੜੇ ਤੋਂ ਆਉਂਦੇ ਹੋ, ਬੰਗਿਆਂ ਨੂੰ ਆਉਂਦੇ ਹੋ, ਕਿਤੇ ਵੀ ਅੰਮ੍ਰਿਤਸਰ ਤੋਂ ਆਉਂਦੇ ਹੋ, ਲੁਧਿਆਣੇ ਤੋਂ ਆਉਂਦੇ ਹੋ, ਸੋ ਬੰਗੀ ਸ਼ਹਿਰ ਹੈ। ਸੋ ਬੰਗਿਆਂ ਸ਼ਹਿਰ ਆ ਕੇ ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ ਰਾਜਾ ਸਾਹਿਬ ਜੀ ਦਾ ਐਡਰੈਸ। ਸੋ ਹਰ ਕੋਈ ਰਾਜਾ ਸਾਹਿਬ ਜੀ ਦਾ ਐਡਰੈਸ ਤੁਹਾਨੂੰ ਉੱਥੇ ਦੱਸੇਗਾ, ਹਰ ਇੱਕ ਜਾਣਦਾ ਹੈ ਜੀ। ਰਾਜਾ ਸਾਹਿਬ ਜੀ ਦੇ ਦਰਬਾਰ ਦੇ ਕਰੋ ਦਰਸ਼ਨ। ਇੱਧਰਲੀ ਸਾਈਡ ਜੀ ਗੁਰਦੁਆਰਾ ਸਾਹਿਬ ਹੈ, ਇੱਥੇ ਚੌਵੀ ਘੰਟੇ ਕੀਰਤਨ ਚੱਲਦਾ ਹੈਗਾ ਮਹਾਰਾਜ ਦਾ। ਬਹੁਤ ਹੀ ਵਧੀਆ ਗੁਰਦੁਆਰਾ ਸਾਹਿਬ ਹੈ। ਇਹ ਰਾਜਾ ਸਾਹਿਬ ਜੀ ਦਾ ਜਿੱਦਾਂ ਜਨਮ ਦੇ ਇਤਿਹਾਸ ਲਿਖਿਆ ਹੈ ਰਾਜਾ ਸਾਹਿਬ ਜੀ ਦਾ। ਹਾਂਜੀ ਸੰਗਤ ਜੀ, ਤੁਸੀਂ ਪੜ੍ਹ ਸਕਦੇ ਹੋ ਇਸ ਨੂੰ। ਇਹ ਰਾਜਾ ਸਾਹਿਬ ਜੀ ਦਾ ਇਤਿਹਾਸ ਹੈ, ਤੁਸੀਂ ਪੜ੍ਹ ਸਕਦੇ ਹੋ ਰਾਜਾ ਸਾਹਿਬ ਜੀ ਦੇ ਜੀਵਨ ਦੇ ਬਾਰੇ, ਸਾਰਾ ਕੁਛ ਇਸ ਦੇ ਵਿੱਚ ਦਰਜ ਹੈ ਜੀ।